ਇੱਥੇ ਖੂਬ ਬਾਰਿਸ਼ ਹੋ ਰਹੀ ਹੈ, ਮੌਸਮ ਕੁਛ ਇਸ ਤਰ੍ਹਾਂ ਦਾ। ਔਰ ਥੱਲੇ ਇਹ ਜਿਹੜਾ ਹੈ ਨੇਟਿਵ ਵਿਲੇਜ ਇਹਨਾਂ ਦਾ ਕੈਟ ਕੈਟ, ਜਿਹੜਾ ਬਹੁਤ ਮਸ਼ਹੂਰ ਹੈ, ਤੇ ਇੱਥੇ ਇਹਨਾਂ ਨੇ ਟ੍ਰੈਡੀਸ਼ਨ ਨੂੰ ਪ੍ਰੀਜ਼ਰਵ ਕੀਤਾ ਹੋਇਆ ਤੇ ਉਹ ਦੇਖਣ ਦੂਰੋਂ ਨੇੜਿਓਂ ਸਾਰੇ ਸੈਲਾਨੀ ਆਉਂਦੇ ਨੇ। ਤੇ ਇੰਟਰਸਟਿੰਗ ਸੀਗਾ, ਗਏ ਸੀ ਅਸੀਂ ਕੱਲ੍ਹ ਥੱਲੇ ਤੇ ਕਾਫੀ ਪੌੜੀਆਂ ਉਤਰਨੀਆਂ ਪੈਂਦੀਆਂ ਨੇ। ਤੋ ਇੱਥੇ ਰੁੱਖ, ਬੜੀ ਕਮਾਲ ਦੀ ਚੀਜ਼ ਮੈਨੂੰ ਨਜ਼ਰ ਆਈ। ਇਸ ਧਰਤੀ ਤੇ ਅਮਰੀਕਨਾਂ ਤੋਂ ਵੱਡਾ ਗੁੰਡਾ ਤੇ ਵੀਅਤਨਾਮੀਆਂ ਤੋਂ ਵੱਡਾ ਰੈਜ਼ੀਲੀਅੰਸ, ਮਤਲਬ ਜਿਹਨਾਂ ਦੇ ਕੋਲ ਹੈ, ਸ਼ਾਇਦ ਹੋਰ ਕੋਈ ਨਹੀਂ ਹੈਗਾ। ਤੇ ਆਹ ਵਿੱਚ ਹੀ ਪਹਿਲਾਂ ਕਾਰ ਵੀ ਆ ਗਈ, ਇਹਦੇ ਨੰਬਰ ਬੜੇ ਅਲੱਗ ਤਰ੍ਹਾਂ ਦੇ ਨੇ। ਔਰ ਇੱਥੇ ਹਰ ਤਰ੍ਹਾਂ ਦੀਆਂ ਕਾਰਾਂ ਸਾਰੇ, ਕੀਆ ਵੀ ਹੈ, ਹੁੰਡਾਈ ਵੀ ਹੈ, ਹੋਂਡਾ ਵੀ ਹੈ, ਟੋਯੋਟਾ ਵੀ ਹੈ, ਫੋਰਡ ਵੀ ਹੈ, ਸਭ ਦੇ ਅਲੱਗ-ਅਲੱਗ ਮਾਡਲ ਨੇ, ਵੱਡੇ ਛੋਟੇ। ਕੁਛ ਸਾਡੇ ਨਾਲ ਰਲਦੇ ਮਿਲਦੇ ਨੇ, ਜਿਵੇਂ ਆਹ ਫੋਰਡ, ਤੇ ਕੁਛ ਹੋਰ ਵੀ ਨੇ। ਪਰ ਇੱਥੇ ਕਮਾਲ ਦੀ ਗੱਲ ਹੈ, 75 'ਚ ਇਹਨਾਂ ਨੂੰ ਆਜ਼ਾਦੀ ਮਿਲੀ ਸੀ ਤੇ 80 ਦੇ ਵਿੱਚ ਇਹਨਾਂ ਦੀ ਜਿਹੜੀ ਨਵੀਂ ਪਾਲਿਸੀ ਸਰਕਾਰ ਨੇ ਕੱਢੀ ਸੀ ਕਿ ਰੈਨੋਵੇਟ ਔਰ ਇਨੋਵੇਟ, ਤੇ 5 ਸਾਲਾਂ ਦੇ ਵਿੱਚ ਵਿੱਚ ਇਹਨਾਂ ਨੇ ਆਪਣੀ ਕਾਰ ਜਿਹੜੀ ਹੈ ਉਹ ਬਣਾ ਲਈ, ਜਿਹਦਾ ਨਾਂ ਵਿਨਫਾਸਟ ਹੈ। ਔਰ ਅਮਰੀਕਾ ਨੂੰ ਮਤਲਬ ਪਰੇਸ਼ਾਨ ਹੋ ਗਿਆ ਸੀ ਅਮਰੀਕਾ ਕਿ 5 ਸਾਲਾਂ ਦੇ ਵਿੱਚ ਸਕ੍ਰੈਚ ਤੋਂ ਕਿਵੇਂ ਕੋਈ ਕਾਰ ਜਿਹੜਾ ਬਿਲਡ ਕਰ ਸਕਦਾ। ਬਹੁਤ ਰੌਲਾ ਰੂਲਾ ਪਾਇਆ ਉਹਨਾਂ ਨੇ, ਪਰ ਹੁਣ ਤਾਂ ਉਹ ਅਮਰੀਕਨ ਕਾਰਸ ਤੋਂ ਵੀ ਬੈਟਰ ਹੁੰਦੀ ਜਾ ਰਹੀ ਹੈ। ਤੇ ਜਦੋਂ ਅਮਰੀਕਨਾਂ ਨੇ 20 ਸਾਲ ਮਤਲਬ ਇੰਨੀ ਤਸ਼ੱਦਦ ਕੀਤੀ ਇੱਥੇ ਕਿ ਉੱਪਰੋਂ ਅਟੈਕ ਕਰਦੇ ਸੀ ਜਹਾਜ਼ਾਂ ਨਾਲ, ਬੋਂਬਿੰਗ ਕਰਦੇ ਸੀਗੇ ਤੇ ਸਭ ਕੁਝ ਕਰਦੇ ਸੀ, ਤੇਜ਼ਾਬ, ਕੈਮੀਕਲ ਅਟੈਕਸ ਹੁੰਦੇ ਸੀਗੇ। ਪਰ ਇਹ ਮਾਂ ਦੇ ਪੁੱਤ ਇਹੋ ਜਿਹੀ ਖਤਰਨਾਕ ਕਹਾਂ, ਸਖਤ ਕਹਾਂ ਪ੍ਰਜਾਤੀ ਹੈ ਕਿ ਇਹਨਾਂ ਨੇ ਕਦੀ ਵੀ ਮਤਲਬ ਆਪਣੇ ਤੇ ਕਿਸੇ ਦੇ ਰਾਜ ਨੂੰ ਬਰਦਾਸ਼ਤ ਨਹੀਂ ਕੀਤਾ। ਹਜ਼ਾਰਾਂ ਸਾਲ ਪਹਿਲਾਂ ਚਾਈਨਾ ਕੋਸ਼ਿਸ਼ ਕਰਦਾ ਰਿਹਾ, 100 ਸਾਲ ਫਿਰ ਫਰਾਂਸ ਨੇ ਕੋਸ਼ਿਸ਼ ਕੀਤੀ, ਫਿਰ 20 ਸਾਲ ਇਹਨਾਂ ਨੇ, ਸਭ ਤੋਂ ਬੜੇ ਗੁੰਡਿਆਂ ਨੇ ਪੂਰਾ ਜ਼ੋਰ ਲਗਾ ਲਿਆ। ਦੁਨੀਆ ਦੇ ਸਭ ਤੋਂ ਵਧੀਆ ਹਥਿਆਰ, ਸਭ ਤੋਂ ਵਧੀਆ ਫੌਜ, ਸਭ ਕੁਝ ਕਰਕੇ ਦੇਖ ਲਿਆ। ਪਰ ਵੀਅਤਨਾਮੀਆਂ ਨੇ ਗੁਰੀਲਾ ਵਾਰਫੇਅਰ, ਮਤਲਬ ਚੂਹਿਆਂ ਜਿੱਡੀਆਂ ਸੁਰੰਗਾਂ ਖੋਦ-ਖੋਦ ਕੇ ਸੈਂਕੜੇ ਕਿਲੋਮੀਟਰ ਜ਼ਮੀਨ ਦੇ ਥੱਲੇ, ਉਹਦੇ ਵਿੱਚੋਂ ਹੀ, ਜਿੱਥੇ ਸਾਹ ਲੈਣਾ ਵੀ ਔਖਾ, ਖਾਣ ਪੀਣ ਵੀ ਇਹਨਾਂ ਦਾ ਜਿਹੜਾ ਆਪਾਂ ਇੱਕ ਦੋ ਵਾਰੀ ਡਿਸਕਸ ਕੀਤਾ, ਉਹ ਵੀ ਮੈਨੂੰ ਇਸ ਤਰ੍ਹਾਂ ਹੁਣ ਲੱਗਣ ਲੱਗਿਆ ਕਿਉਂਕਿ ਉਦੋਂ ਕੁਝ ਖਾਣ ਨੂੰ ਹੁੰਦਾ ਹੀ ਨਹੀਂ ਸੀ, ਤੇ ਜੋ ਵੀ ਮਿਲਦਾ ਸੀ ਕੱਚਾ ਪੱਕਾ ਉਹ ਖਾਂਦੇ ਸੀ ਇਹ।
ਅਤੇ ਜਿਹੜਾ ਜੰਗਲ ਸੀਗਾ, ਦਰੱਖਤ ਸੀਗੇ, ਉਹ ਅਮਰੀਕਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਸੀ ਕਿ ਉੱਪਰੋਂ ਜੰਗਲਾਂ ਦੇ ਥੱਲੇ ਨਜ਼ਰ ਹੀ ਨਹੀਂ ਸੀ ਆਉਂਦਾ ਵੀ ਕਿੱਥੇ ਇਹ ਛੁਪੇ ਹੋਏ ਨੇ, ਕਿੱਥੇ ਲੁਕੇ ਹੋਏ ਨੇ। ਅਤੇ ਇਹਨਾਂ ਨੇ, ਅਮਰੀਕਨਾਂ ਨੇ ਕੈਮੀਕਲ ਦੇ ਨਾਲ ਨਾਲ ਉੱਥੇ ਹਰਬੀਸਾਈਡਸ, ਜਿਹੜਾ ਰਾਊਂਡ ਅਪ ਜਿਵੇਂ ਆਪਾਂ ਜਿਹਨੂੰ ਕਹਿੰਦੇ ਹਾਂ, ਜਿਹਦੇ ਨਾਲ ਨਦੀ ਨਾਸ਼ਕ, ਵੀ ਘਾਹ ਨਹੀਂ ਹੋਊਗਾ ਜੇ ਇੱਥੇ ਰਾਊਂਡ ਅਪ ਛਿੜਕ ਦਿਓ, ਹੈ ਨਾ। ਅਤੇ ਉਹ ਛਿੜਕੇ ਅਤੇ ਉਹਨਾਂ ਦਾ ਇੰਨਾ ਭਿਅੰਕਰ ਅਸਰ ਹੋਇਆ ਕਿ ਕਈ ਪੀੜ੍ਹੀਆਂ ਤੱਕ ਆਉਣ ਵਾਲੇ ਬੱਚੇ ਇਹਨਾਂ ਦੇ ਜਿਹੜੇ ਨੇ ਉਹ ਵਿਕਲਾਂਗ ਪੈਦਾ ਹੁੰਦੇ ਰਹੇ ਨੇ, ਜਿਵੇਂ ਭੋਪਾਲ ਗੈਸ ਦੇ ਵਿੱਚ ਸੀਗਾ। ਅਤੇ ਉਹ ਇਹਨੂੰ ਖਤਮ ਕਰਨ 'ਤੇ ਤੁਲੇ ਹੋਏ ਸੀ ਵੀ ਜੰਗਲ ਇਹਨਾਂ ਦੇ ਫਾਇਰ ਉੱਪਰੋਂ ਅੱਗ ਵਾਲੇ ਗੋਲੇ ਵੀ ਬਰਸਾਉਂਦੇ ਸੀ ਅਤੇ ਇਹ ਵੀ ਬਰਸਾਉਂਦੇ ਸੀ। ਅਤੇ ਵੀਅਤਨਾਮੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਉਹਨਾਂ ਵਿਚਾਰਿਆਂ ਕੋਲ ਕੋਈ ਲੰਬੇ ਚੌੜੇ ਇਹੋ ਜਿਹੇ ਸਾਧਨ ਸੰਸਾਧਨ ਨਹੀਂ ਸੀ ਕਿ ਵੀ ਉਹਨੂੰ ਉਹ ਬਚਾ ਸਕਣ। ਪਰ ਇੱਥੇ ਆ ਕੇ ਸਭ ਤੋਂ ਪਹਿਲਾਂ ਜਿਹੜੀ ਚੀਜ਼ ਨੇ ਮੇਰੀ ਨਜ਼ਰ ਖਿੱਚੀ ਕਿ ਆਹ ਵੱਡੇ ਜਿਹੇ ਪੱਥਰ ਦੇ ਉੱਤੇ ਇਹਨਾਂ ਨੇ ਆਪਣੇ ਰਿਜ਼ੋਰਟ ਦਾ ਸਾਰਾ ਨਕਸ਼ਾ ਜਿਹਾ ਬਣਾਇਆ। ਅਤੇ ਠੀਕ ਇਹਦੇ ਨਾਲ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਰੱਸੀ ਬੰਨ੍ਹੀ ਹੋਈ ਇੱਕ ਖੂਹ ਜਿਹਾ, ਇਹਦੇ ਵਿੱਚੋਂ ਇੱਕ ਦਰਖਤ ਬਾਹਰ ਆ ਰਿਹਾ। ਕੋਈ ਬਹੁਤਾ ਵੱਡਾ ਨਹੀਂ ਹੈ, ਇਹ ਛੋਟਾ ਹੀ ਹੈ। ਅਤੇ ਇਹ ਕੈਮਰਾ ਹੀ ਨਾ ਸਿੱਟ ਲਾਂ ਵਿੱਚ ਮੈਂ। ਇਹ ਉਹ ਦੇਖੋ, ਇੱਥੋਂ ਇਹ ਨਿਕਲ ਕੇ ਆਹ ਖੜ੍ਹਾ। ਤੋ ਇੱਕ ਰੁੱਖ ਨੂੰ ਇਹਨਾਂ ਨੇ ਇੱਥੇ ਜਿਹੜਾ ਉਹ ਬਚਾਉਣ ਵਾਸਤੇ ਇੰਨੀ ਮਿਹਨਤ ਕੀਤੀ। ਅਤੇ ਛੱਤ ਦੇ ਉੱਪਰ ਵੀ ਜੇ ਤੁਸੀਂ ਦੇਖਦੇ ਹੋ ਤਾਂ ਇੱਥੇ ਬੂਟੇ, ਮਤਲਬ ਆਰਟੀਫਿਸ਼ਲ ਨਹੀਂ ਹੈਗੇ, ਲਾਈਵ ਬੂਟੇ ਨੇ। ਉਹ ਆ ਗਈ ਇਹਨਾਂ ਦੀ ਵਿਨਫਾਸਟ, ਜਿਹਦੀ ਆਪਾਂ ਗੱਲ ਕਰ ਰਹੇ ਸੀ, ਬਹੁਤ ਚੱਲਦੀਆਂ ਨੇ ਇੱਥੇ। ਆਹ ਵਿਨਫਾਸਟ ਹੈ, ਇਹਦੇ ਅੱਗੇ ਆਹ ਵੀ ਜਿਹੀ ਬਣੀ ਹੋਈ ਹੈ। ਅਤੇ ਹੁਣ ਤਾਂ ਇਹ ਬੈਟਰੀ ਵਾਲੀਆਂ ਵੱਡੀਆਂ ਛੋਟੀਆਂ ਕਈ ਕਾਰਾਂ ਬਣਾ ਰਹੇ ਨੇ। ਅਤੇ ਪਰ ਜਦੋਂ ਮੈਂ ਆਹ ਰੁੱਖ ਜਿਹਦੀ ਆਪਾਂ ਚਰਚਾ ਕਰ ਰਹੇ ਸੀਗੇ ਕਿ ਇਹਨੂੰ ਬਚਾਇਆ, ਜਦੋਂ ਮੈਂ ਅੰਦਰ ਆਇਆ ਤਾਂ ਬਿਲਕੁਲ ਸਾਹਮਣੇ ਇੱਕ, ਇਹ ਜੇ ਧਿਆਨ ਨਾਲ ਦੇਖੋ ਤੁਸੀਂ ਤਾਂ ਇੱਕ ਇਹ ਬਹੁਤ ਵੱਡੇ ਰੁੱਖ ਦੀ ਤਣਾ ਹੈ। ਇਹ ਕਈ ਸੌ ਸਾਲ ਪੁਰਾਣਾ ਰੁੱਖ ਹੋਊਗਾ। ਇਹਦੇ ਨਾਲ ਵੀ ਇਹ ਵੀ ਪੂਰਾ ਇੱਕ ਤਣਾ ਹੈ ਰੁੱਖ ਦਾ, ਜਿਹਨੂੰ ਵੱਢ ਕੇ ਇਹਨੂੰ ਵਿੱਚੋਂ ਖਾਲੀ ਕਰਕੇ ਆਹ ਇਹ ਡੈਸਕ ਇਹਨਾਂ ਨੇ ਬਣਾਇਆ ਇਹਦੇ ਵਿੱਚ, ਇਹਦੇ ਵਿੱਚੋਂ ਹੀ ਇਹਨੂੰ ਰੁੱਖ ਨੂੰ ਵੱਢ ਕੇ ਤਰਾਸ਼ ਕੇ। ਅਤੇ ਆਹ ਇਹਨਾਂ ਦੀ ਪੂਜਾ ਦੀ ਜਗ੍ਹਾ। ਅਤੇ ਇਹ ਤਾਂ ਇੱਕ ਪਾਸੇ ਹੋ ਗਿਆ, ਜਿਹੜਾ ਇੱਧਰ ਉਹ ਇਸ ਤੋਂ ਵੀ ਵੱਡਾ। ਹੁਣ ਖੂਬਸੂਰਤ ਤਾਂ ਬਹੁਤ ਲੱਗ ਰਿਹਾ। ਅਤੇ ਉੱਪਰ ਵੀ ਜੇ ਤੁਸੀਂ ਦੇਖਦੇ ਹੋ ਤਾਂ ਸਾਰਾ ਲੱਕੜ ਦੇ ਨਾਲ ਹੀ ਸਾਰਾ ਜਿਹੜਾ ਇਹ ਬਣਾਇਆ ਗਿਆ ਢਾਂਚਾ। ਅਤੇ ਇੱਕ ਆਹ ਬਹੁਤ ਵਧੀਆ ਜੁਗਾੜ ਹੈ ਇਹਨਾਂ ਦਾ, ਜਿਹੜਾ ਕਿ ਹੱਥ ਸੇਕਣ ਵਾਸਤੇ ਇਹਦੇ ਵਿਚਾਲੇ ਬਰਨਰ ਲੱਗੇ ਹੋਏ ਨੇ ਤੇ ਇਹਦੇ ਨਾਲ ਹੱਥ ਸੇਕਦੇ ਨੇ। ਤੇ ਉੱਪਰ ਨਾਸ਼ਤਾ ਤਾਂ ਚਲੋ ਅਸੀਂ ਕਰ ਲਿਆ, ਪਰ ਮੈਂ ਤੁਹਾਨੂੰ ਉੱਪਰ ਲਿਜਾ ਕੇ ਨਾ ਉੱਪਰੋਂ ਵੀ ਇੱਕ ਦ੍ਰਿਸ਼ ਦਿਖਾਉਣਾ ਚਾਹੁੰਦਾ ਕਿ ਜਿੱਥੇ ਇਹ ਰਿਜ਼ੋਰਟ ਬਣਾਇਆ ਇਹਨਾਂ ਨੇ, ਇਹ ਸਾਰਾ ਇਹ ਟੋਟਲ। ਇੱਥੇ ਸਰਦਾਰ ਜੀਜ਼ ਇੰਡੀਅਨ ਬਹੁਤ ਨਜ਼ਰ ਆਉਂਦੇ ਨੇ ਔਰ ਸੈਟਰਡੇ ਸੰਡੇ ਨੂੰ ਬਹੁਤ ਗੁਜਰਾਤੀ ਬਹੁਤ, ਤੇ ਸੈਟਰਡੇ ਸੰਡੇ ਨੂੰ ਐਕਚੁਅਲੀ ਕਿਉਂਕਿ ਲੋਕਲਸ ਬਹੁਤ ਹੁੰਦੇ ਨੇ, ਉਦੋਂ ਪੈਰ ਰੱਖਣ ਦੀ ਵੀ ਥਾਂ ਨਹੀਂ। ਤੇ ਸੈਟਰਡੇ ਸੰਡੇ ਨੂੰ ਏਅਰ ਟਿਕਟਸ ਵੀ ਇਹਨਾਂ ਦੀਆਂ ਮਹਿੰਗੀਆਂ ਸੀਗੀਆਂ ਸਾਰੀਆਂ। ਤੇ ਇਹ ਬਾਹਰ ਬੈਠਣ ਦੀ ਜਗ੍ਹਾ, ਸਾਰੇ ਲੋਕ ਝਾਕੇ ਬਾਕੇ ਇੱਥੋਂ ਦੇਖ ਰਹੇ ਨੇ। ਜ਼ਿਆਦਾ ਜਿਹੜੇ ਲੋਕ ਸਿਗਰਟ ਸੁਗਰਟ ਪੀਂਦੇ ਨੇ, ਉਹ ਬਾਹਰ ਆ ਜਾਂਦੇ ਨੇ। ਤੇ ਇੱਥੇ ਜੇ ਇੱਥੇ ਬੈਠ ਕੇ ਨਾਸ਼ਤੇ ਦਾ ਲੁਤਫ ਲੈਂਦੇ ਨੇ ਲੋਕ। ਤਾਂ ਇੱਥੋਂ ਆ ਕੇ ਜਦੋਂ ਮੈਂ ਦੇਖਿਆ ਤਾਂ ਇਹ ਰਿਜ਼ੋਰਟ ਬਣਾਉਣ ਵਾਸਤੇ ਆਹ ਪੂਰਾ ਜੰਗਲ ਜਿਹੜਾ, ਇਹ ਮੈਨੂੰ ਲੱਗਦਾ ਕਿ ਸ਼ਾਇਦ ਤੁਸੀਂ ਦੇਖ ਸਕੋ, ਇਹ ਸਾਰਾ ਕੱਟਿਆ ਗਿਆ। ਤੋ ਮੈਨੂੰ ਇਹ ਚੀਜ਼ ਨੂੰ ਦੇਖ ਕੇ ਬੜਾ ਹਾਸਾ ਵੀ ਆ ਰਿਹਾ ਸੀ ਤੇ ਅਫਸੋਸ ਵੀ ਹੋ ਰਿਹਾ ਸੀਗਾ ਕਿ ਕੱਟਣ ਦੀ, ਕਿਸੇ ਚੀਜ਼ ਨੂੰ ਖਤਮ ਕਰਨ ਦੀ ਜਾਂ ਬਚਾਉਣ ਦੀਆਂ ਕਈ ਵਜ੍ਹਾ ਹੋ ਸਕਦੀਆਂ ਨੇ ਤੇ ਆਪਣੀ ਸਹੂਲਤ ਦੇ ਮੁਤਾਬਕ ਆਪਾਂ ਉਹਨੂੰ ਇੱਕ ਜਸਟੀਫਿਕੇਸ਼ਨ ਦੇ ਦਿੰਦੇ ਹਾਂ। ਮੈਂ ਇੱਕ ਅੱਗੇ ਵੀਡੀਓ ਬਣਾਈ ਸੀ ਮੋਰਲਸ ਤੇ ਐਥਿਕਸ ਦੇ ਉੱਪਰ, ਉਹਦੇ ਵਿੱਚ ਇਹੀ ਚਰਚਾ ਹੋਈ ਸੀ ਕਿ ਜਿਹੜੇ ਮੋਰਲਸ ਨੇ ਉਹ ਤਾਂ ਫਿਕਸਡ ਹੁੰਦੇ ਨੇ, ਲੇਕਿਨ ਐਥਿਕਸ ਜਿਹੜੇ ਨੇ ਹਰੇਕ ਬਿਜ਼ਨਸ ਦੇ, ਉਹ ਅਸੀਂ ਆਪ ਘੜ ਲੈਂਦੇ ਹਾਂ। ਤੋ ਨਾਸ਼ਤਾ ਤਾਂ ਤਕਰੀਬਨ ਇਹਨਾਂ ਦਾ ਸੇਮ ਜਿਹਾ ਹੀ ਹੁੰਦਾ, ਇੱਕ ਝਾਕਾ ਬਾਕਾ ਜਿਹਾ, ਉਹੀ ਸਲਾਦ ਸਾਰੇ ਤੇ ਉਵੇਂ ਹੀ ਬ੍ਰੈਡ। ਇੱਥੇ ਇਹਨਾਂ ਦਾ ਫਾ ਮਿਲਦਾ ਤੇ ਆਂਡੇ ਉਂਡੇ। ਤੇ ਆਹ ਹੁਣ ਇਹ ਤਾਂ ਪਤਾ ਨਹੀਂ, ਹੁਣ ਮੈਨੂੰ ਨਹੀਂ ਪਤਾ ਕੀ ਹੈ ਇਹ। ਇਹ ਮੈਨੂੰ ਪਤਾ ਮਸ਼ਰੂਮ ਸੂਪ ਵਿਦ ਚਿਕਨ। ਤੇ ਇਹ ਦੋ ਇਹਨਾਂ ਦੇ ਰੈਵੀਓਲੀ ਤੇ ਬੇਕਡ ਪੋਟੇਟੋਜ਼ ਰੋਜ਼ ਹੀ ਹੁੰਦੇ ਨੇ, ਬੋਇਲਡ ਕੈਬੇਜ ਤੇ ਸਟਿੱਕੀ ਰਾਈਸ ਇਹ ਅੱਜ ਅਲੱਗ ਸੀਗਾ, ਡੰਪਲਿੰਗਸ, ਇਹ sweet and sour chicken wings, ਉਸ ਤੋਂ ਬਾਅਦ ਪੋਰਕ ਸੌਸੇਜ ਤੇ ਬੇਕਨ, ਇਹ ਤਾਂ ਇਹਨਾਂ ਦਾ ਸਟੇਪਲ ਫੂਡ ਹੀ ਹੈ। ਤੇ ਉਸ ਤੋਂ ਬਾਅਦ ਆਹੀ ਉਹ ਸਾਰਾ ਕੁਝ ਜੋ ਨਾਰਮਲ, ਮਤਲਬ ਇੱਕੋ ਹੀ ਤਰ੍ਹਾਂ ਦਾ ਬ੍ਰੇਕਫਾਸਟ ਹੈ ਮੋਟਾ ਮੋਟੀ।
ਰੈਗੂਲਰਲੀ ਜਿਵੇਂ ਅਸੀਂ ਪਰਾਂਠੇ ਛਕਦੇ ਹਾਂ ਜਾਂ ਭਟੂਰੇ ਛੋਲੇ, ਸੋ ਇਹਦੇ ਵਿੱਚ ਵੀ ਕੋਈ ਜ਼ਿਆਦਾ ਨਹੀਂ, ਬਟ ਜ਼ਿਆਦਾ ਜਿਹੜਾ ਉਹ ਨਾਨ ਵੈਜੀਟੇਰੀਅਨ ਫੂਡ ਐਡਡ ਹੈ। ਰਾਤ ਅਸੀਂ ਗਏ ਸੀ ਨਾਈਟ ਮਾਰਕੀਟ ਅਤੇ ਉਹਦੀ ਵੀਡੀਓ WhatsApp 'ਤੇ ਤਾਂ ਨਹੀਂ ਮੈਂ ਪਾਈ, Facebook 'ਤੇ ਪਾਈ ਸੀ। ਤਾਂ ਉਹ ਵੀ ਸਾਡੇ ਜਿਵੇਂ ਨਾਈਟ ਮਾਰਕੀਟਸ ਹੁੰਦੇ ਆ ਉਹੋ ਜਿਹੇ ਹੀ ਨੇ। ਉੱਥੇ ਵੀ ਡਰਾਈਡ ਮੀਟ ਬਹੁਤ ਸੀਗਾ। ਤੋ ਮਤਲਬ ਇੱਥੇ ਦਾ ਜਿਹੜਾ ਫੂਡ ਹੈ, ਜੇ ਆਪਾਂ ਹਿੰਦੁਸਤਾਨੀ ਹਾਂ, ਸਪੈਸ਼ਲੀ ਪੰਜਾਬੀ ਹਾਂ, ਇੱਥੇ ਆ ਕੇ ਰਹੀਏ ਕੁਛ ਦਿਨ ਤਾਂ ਡੀਟੌਕਸੀਫਾਈ ਹੋ ਜਾਵਾਂਗੇ ਅਸੀਂ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਐਬਸੈਂਸ ਆਫ ਫੈਟਸ, ਫੈਟਸ ਹੁੰਦੀਆਂ ਨੇ ਜਿਹੜੇ ਮਤਲਬ ਹੁਣ ਜਿਹੜੀ ਚਰਬੀ ਐਨੀਮਲ ਫੈਟ ਹੈ, ਉਹ ਵੀ ਫੈਟ ਹੀ ਹੈ। ਪਰ ਇੱਕ ਹੈਲਦੀ ਫੂਡ ਦੇ ਵਿੱਚ 20% ਤੋਂ ਜ਼ਿਆਦਾ ਨੋਨ ਵੈਜ ਜਿਹੜਾ ਉਹ ਇੰਨਾ ਵਧੀਆ ਨਹੀਂ ਹੁੰਦਾ। ਤਾਂ ਉਹ ਕਹਿੰਦੇ ਨੇ ਕਿ कभी किसी को मुकम्मल जहाँ नहीं मिलता, किसी को ज़मीं तो किसी को, ਕਿ ਬਹੁਤ ਵਧੀਆ ਡਿਜ਼ਾਈਨਡ ਫੂਡ ਸੀ। ਪਰ ਅਸੀਂ ਕਿਉਂਕਿ ਫੂਡ ਨਾਲ ਕਨੈਕਸ਼ਨ ਹੀ ਆਪਣਾ ਤੋੜਤਾ, ਤਾਂ ਅਸੀਂ ਉਹਨੂੰ ਕੁਛ ਹੋਰ ਹੀ ਬਣਾ ਲਿਆ। ਮਤਲਬ ਅਸੀਂ ਇੰਨਾ ਜ਼ਿਆਦਾ ਉਹਦੇ ਵਿੱਚ ਆਇਲ ਐਡ ਕਰ ਲਿਆ ਕਿ ਉਹ ਅਨਹੈਲਦੀ ਹੋ ਗਿਆ। ਜਦਕਿ ਪਹਿਲਾਂ ਵੀ ਮੈਂ ਕਈ ਵਾਰੀ ਕਿਹਾ ਕਿ ਜਿਹੜਾ ਤੁਹਾਡੇ ਔਸ਼ਧੀਆਂ ਨੇ, ਜਿਹੜੇ ਮਸਾਲੇ ਨੇ, ਉਹਨਾਂ ਦੇ ਔਸ਼ਧੀ ਗੁਣ ਅਤੇ ਉਹਨਾਂ ਦੇ ਖੁਸ਼ਬੂ ਵਗੈਰਾ ਉਹ ਸਾਰੀ ਫੈਟ ਸੋਲੂਬਲ ਹੁੰਦੀ ਹੈ। ਅਤੇ ਤੜਕਾ ਜਿਹੜਾ ਕਿ ਪੂਰੇ ਇੰਡੀਅਨ ਫੂਡ ਦੀ ਇੱਕ ਸੂਤਰਧਾਰ ਹੈ, ਹਰ ਪਾਸੇ ਹਰੇਕ ਸਟੇਟ ਦੇ ਵਿੱਚ ਤੜਕਾ ਲਾਇਆ ਜਾਂਦਾ ਫੂਡ ਦੇ ਪਹਿਲਾਂ ਅਤੇ ਫੂਡ ਦੇ ਬਾਅਦ 'ਚ। ਮਤਲਬ ਬੇਸਿਕ ਕੀ ਹੈ, ਤੇਲ ਗਰਮ ਕਰੋ, ਜਿਹੜਾ ਵੀ ਤੇਲ ਉਸ ਏਰੀਏ 'ਚ ਅਵੇਲੇਬਲ ਹੈ, ਜਿਵੇਂ ਸਾਊਥ ਦੇ ਵਿੱਚ ਕੋਕੋਨਟ ਹੈ, ਮਸਟਰਡ ਆਇਲ ਤਾਂ ਆਲ ਓਵਰ ਇੰਡੀਆ ਹੀ ਸਾਰੀ ਜਗ੍ਹਾ ਹੀ ਪ੍ਰਚਲਿਤ ਹੈ, ਅਤੇ ਉਹਦੇ 'ਚ ਮਸਾਲੇ ਪਾਓ, ਪਰ ਉਹ ਮਸਾਲੇ ਸਹੀ ਟੈਂਪਰੇਚਰ 'ਤੇ ਪੈਣੇ ਚਾਹੀਦੇ ਨੇ, 160 ਤੋਂ 180 ਡਿਗਰੀ ਦੇ ਵਿੱਚ ਵਿੱਚ। ਤਾਂ ਪੁਰਾਣੇ ਲੋਕਾਂ ਨੂੰ ਟੈਂਪਰੇਚਰ ਦਾ ਕਿਵੇਂ ਪਤਾ ਲੱਗਦਾ ਸੀ? ਉਹ ਮਸਟਰਡ ਸਰ੍ਹੋਂ ਦੇ ਤੇ ਦੋ ਦਾਣੇ ਸੁੱਟਦੇ ਸੀ ਅਤੇ ਉਹ ਦੋ ਦਾਣੇ ਜਦੋਂ ਸਿੱਟਦੇ ਸੀ, ਉਹਦੇ ਨਾਲ ਤੁਹਾਡਾ ਕੀ ਨਾਂ ਲੈਂਦੇ ਨੇ, ਜਦੋਂ ਕਰੈਕ ਹੋ ਗਏ ਉਹ ਸਹੀ ਟੈਂਪਰੇਚਰ ਹੁੰਦਾ ਸੀ। ਅਤੇ ਇਸ ਤਰ੍ਹਾਂ ਉਹਨਾਂ ਨੇ ਬਹੁਤ ਟੈਕਨੋਲੋਜੀ ਡਿਵੈਲਪ ਕੀਤੀਆਂ ਹੋਈਆਂ ਸੀ ਕਿ ਕਿਸ ਤਰ੍ਹਾਂ ਫੂਡ ਬਣਨਾ। ਤਾਂ ਉਹ ਫੂਡ ਦੀ ਪੂਰੀ ਸਾਇੰਸ, ਵੱਖੋ ਵੱਖਰੇ ਤੜਕਿਆਂ ਦਾ ਸਾਇੰਸ। ਤੜਕਾ ਤੁਸੀਂ ਠੰਡੀ ਚੀਜ਼ ਦੇ ਵਿੱਚ ਵੀ ਪਾਓ, ਰਾਇਤੇ 'ਚ ਪਾ ਲਓ, ਦਹੀਂ 'ਚ ਪਾ ਲਓ ਅਤੇ ਲੱਸੀ 'ਚ ਪਾ ਲਓ, ਤਾਂ ਵੀ ਸਵਾਦ ਕਰ ਦਿੰਦਾ ਉਹਨੂੰ।
ਉਹਦੇ ਪੂਰੇ ਪਿਛਲੇ ਵਿਗਿਆਨ ਬਾਰੇ ਇੱਕ ਪੂਰੀ ਵੀਡੀਓ ਮੈਂ ਬਣਾਈ ਹੈ ਤੇ ਕੱਲ੍ਹ ਵਾਲਾ ਮੰਗਲਵਾਰ ਛੱਡ ਕੇ ਤੇ ਉਸ ਤੋਂ ਨੈਕਸਟ ਮੰਗਲਵਾਰ ਛੱਡ ਕੇ ਉਹ ਅਪਲੋਡ ਹੋਏਗੀ। ਉਹਦੇ 'ਚ ਇੰਡੀਅਨ ਫੂਡ ਬਾਰੇ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਡਿਟੇਲ ਦੇ ਵਿੱਚ ਵੀ ਕਿਸ ਤਰ੍ਹਾਂ ਬਣਨਾ ਚਾਹੀਦਾ। ਥੋੜ੍ਹਾ ਬਹੁਤਾ ਹੀ ਹੇਰ ਫੇਰ ਹੈ, ਪਰ ਜੇ ਅਸੀਂ ਉਹਨੂੰ ਸਮਝ ਲਿਆ ਤਾਂ ਇੰਡੀਅਨ ਫੂਡ ਆਪਣੇ ਆਪ ਦੇ ਵਿੱਚ ਔਸ਼ਧੀ ਹੈ, ਉਹ ਤੁਹਾਨੂੰ ਸਵਸਥ ਔਰ ਹੈਲਦੀ ਰੱਖ ਕਰਕੇ ਮੈंने ਅਬਜ਼ੌਰਬ ਤਾਂ ਹੋਊਗਾ ਜੇ ਕਾਲੀ ਮਿਰਚ ਹੋਊਗੀ ਨਾਲ। ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ। ਤੇ ਗੱਲ ਹੋ ਰਹੀ ਸੀ ਵੈਜੀਟੇਸ਼ਨ ਦੀ। ਧਰਤੀ ਇੱਥੇ ਦੀ ਬਹੁਤ ਉਪਜਾਊ ਹੈ। ਆਹ ਦੇਖੋ, ਕੋਈ ਵੀ ਪੱਤਾ ਇੱਥੇ ਜਿਹੜਾ ਮੁਰਝਾਇਆ ਨਜ਼ਰ ਨਹੀਂ ਆਉਂਦਾ, ਭਰਪੂਰ ਫਲੀਆਂ ਆਹ ਦੇਖੋ ਲੱਗੀਆਂ ਹੋਈਆਂ। ਤੋ ਜ਼ਰਖੇਜ਼ ਧਰਤੀ, ਤੇ ਇਹੀ ਕਾਰਨ ਜ਼ਰਖੇਜ਼ ਧਰਤੀਆਂ ਦਾ ਹੁੰਦਾ ਕਿ ਉੱਥੇ ਉਹਨੂੰ ਹਥਿਆਨ ਵਾਸਤੇ ਹਰ ਵੇਲੇ ਕੋਸ਼ਿਸ਼ ਲੱਗੀ ਰਹਿੰਦੀ ਹੈ। ਸਾਈਗੋਨ ਜਿਹੜਾ ਸਾਊਥ ਵੀਅਤਨਾਮ, ਹੁਣ ਤਾਂ ਇੱਕੋ ਹੀ ਹੋ ਗਿਆ ਨਾਰਥ ਤੇ ਸਾਊਥ, ਉੱਥੇ ਦੀ ਰਾਜਧਾਨੀ ਸੀ। ਉੱਥੋਂ ਸ਼ੁਰੂ ਹੋਇਆ ਸੀ ਸਾਰਾ ਜਿਹੜਾ ਕਬਜ਼ੇ ਕੁਬਜ਼ੇ ਦੀ ਖੇਡ ਸ਼ੁਰੂ ਹੋਈ ਸੀ। ਤੇ ਉਸ ਤੋਂ ਬਾਅਦ 75 ਦੇ ਵਿੱਚ ਜਦੋਂ ਆਜ਼ਾਦੀ ਮਿਲੀ ਹੈ ਤਾਂ ਉੱਥੇ ਦਾ ਕ੍ਰਾਂਤੀਕਾਰੀ ਹੋ ਚੀ ਮਿਨ, ਜਿਹੜਾ ਵੀਅਤਨਾਮ ਦੀ ਕ੍ਰਾਂਤੀ ਦਾ ਸਿਹਰਾ ਜਿਹਦੇ ਸਿਰ ਜਾਂਦਾ, ਉਹਦੇ ਨਾਂ 'ਤੇ ਫਿਰ ਜਿਹੜਾ ਸਾਈਗੋਨ ਦਾ ਨਾਂ ਹਟਾ ਕੇ ਹੋ ਚੀ ਮਿਨ ਕਿਹਾ ਜਾਂਦਾ। ਤੇ ਹੋ ਚੀ ਮਿਨ ਕਹੋ ਜਾਂ ਸਾਈਗੋਨ ਕਹੋ, ਲੋਕ ਮਾਈਂਡ ਨਹੀਂ ਕਰਦੇ ਇੰਨਾ। ਤੇ ਉਹ ਵੀ ਬਹੁਤ ਵੱਡੀ ਸਿਟੀ ਬਣ ਗਈ। ਜ਼ਾਰਾ, ਨਾਈਕੀ, ਕੋਰੀਅਨ, ਸੈਮਸੰਗ, LG, ਸਾਰੀਆਂ ਫੈਕਟਰੀਆਂ ਵੱਡੀਆਂ ਵੱਡੀਆਂ ਵੀਅਤਨਾਮ 'ਚ ਲੱਗੀਆਂ ਨੇ। ਤੇ ਵੀਅਤਨਾਮ ਦੀ ਕਾਮਯਾਬੀ ਦਾ ਸਿਹਰਾ ਇੱਕ ਤਾਂ ਯੰਗ ਪੋਪੂਲੇਸ਼ਨ ਹੈ, ਸਾਡੇ ਹਿੰਦੁਸਤਾਨ 'ਚ ਵੀ ਹੈ, ਸਸਤਾ ਹੈ, ਪਰ ਸਸਤੀ ਲੇਬਰ ਇਕੱਲੀ ਜ਼ਰੂਰੀ ਨਹੀਂ, ਸਕਿਲਡ ਲੇਬਰ ਬਹੁਤ ਜ਼ਰੂਰੀ ਹੈ। ਇੱਥੇ ਦੇ ਲੋਕ ਹਾਈਲੀ ਸਕਿਲਡ ਨੇ ਤੇ ਉਹਦੇ ਕਰਕੇ ਅੱਗੇ ਵਧ ਰਿਹਾ ਇਹ। ਤੇ ਇਹਦੇ 'ਤੇ ਆਪਾਂ ਡਿਟੇਲ ਦੇ ਵਿੱਚ ਚਰਚਾ ਕਰਾਂਗੇ। ਵੀਅਤਨਾਮ ਉਹ ਕਹਾਣੀ ਜਿਹੜੀ ਅਜੇ ਵੀ ਲਿਖੀ ਜਾ ਰਹੀ ਹੈ, ਇਸ ਤਰ੍ਹਾਂ ਦਾ ਮੈਂ ਕੋਈ ਟਾਈਟਲ ਸੋਚਿਆ। ਤੇ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਮੈਂ ਪਹੁੰਚ ਗਿਆ ਆਪਣੇ ਰੂਮ ਦੇ ਵਿੱਚ। ਤੇ ਹੁਣ ਕਰਦੇ ਹਾਂ ਇਸ਼ਨਾਨ ਪਾਣੀ। ਛੇਤੀ ਚਲੇ ਗਏ ਸੀ ਨਾਸ਼ਤਾ ਕਰਨ ਤੇ ਉਸ ਤੋਂ ਬਾਅਦ ਫਿਰ ਨਿਕਲਦੇ ਹਾਂ ਤੇ ਫਿਰ ਦੇਖਦੇ ਹਾਂ ਕੁਛ ਹੋਰ ਵਧੀਆ ਦਿਖਾਈ ਦਿੱਤਾ ਤਾਂ ਉਹ ਵੀ ਸਾਂਝਾ ਕਰਦਾ ਤੁਹਾਡੇ ਨਾਲ। ਖੋਲੋ ਜੀ, ਇੱਥੇ ਘੰਟੀ ਨਹੀਂ ਹੈ ਕੋਈ, ਹੈ ਨਾ? ਘੰਟੀ ਹੈ ਨਹੀਂ ਅਭੀ। ਹਾਂ, ਅੱਜ ਲਾਸਟ ਡੇ ਸਾਡਾ
Mở cái mắt to mở cái cửa cái bố.
ਇੱਥੇ Sapa ਦੇ ਵਿੱਚ। ਕੱਲ੍ਹ ਸਵੇਰੇ 6 ਵਜੇ ਨਿਕਲਾਂਗੇ ਇੱਥੋਂ। ਪਹਿਲਾਂ ਬੱਸ ਹੈ ਉਹੀ ਸੌਂ ਕੇ ਜਾਣ ਵਾਲੀ ਤੇ 4:30 ਵਜੇ ਉੱਥੋਂ ਫਲਾਈਟ ਹੈ। ਨੈਕਸਟ ਡੈਸਟੀਨੇਸ਼ਨ ਹੈ ਦਨਾਂਗ। ਤੇ ਦੇਖਦੇ ਹਾਂ ਅੱਜ ਕੁਛ ਹੋਰ ਇੰਟਰਸਟਿੰਗ ਹੋਇਆ ਦਿਖਾਉਣ ਨੂੰ ਤਾਂ ਮੈਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰੂੰਗਾ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।